ਅਸਲਾਮ ਜੀ, ਸਤਿ ਸ਼੍ਰੀ ਅਕਾਲ। ਲਹਿੰਦੇ ਚੜ੍ਹਦੇ ਪੰਜਾਬ ਸਾਡੇ ਜਿੰਨੇ ਵੇਖਣ ਵਾਲੇ ਨੇ, ਉਹਨਾਂ ਦੀ ਅਹ ਉਹਨਾਂ ਨੂੰ ਇਸਮਾਈਲ ਔਰ ਯਾਸਰ ਦੀ ਤਰਫੋਂ ਸਲਾਮ ਹੋ ਗਿਆ ਜੀ।
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ।
ਅੱਛਾ ਜੀ, ਵੇਖੋ, ਜ਼ਿੰਦਗੀ ਦੇ ਰੰਗ ਨੇ ਮੁਖ਼ਤਲਿਫ, ਜ਼ਿੰਦਗੀ ਦੇ ਕਲਰ ਹੁੰਦੇ ਨੇ ਤੇ ਬੰਦਾ ਪੂਰੀ ਜ਼ਿੰਦਗੀ ਕਸਮ ਨਹੀਂ ਖਾਈ ਕਿ ਅਸੀਂ ਸੀਰੀਅਸ ਹੀ ਰਹਿਣਾ ਹੈ ਤੇ ਜ਼ਿੰਦਗੀ 'ਚ ਖੁਸ਼ ਰਹਿਣਾ ਚਾਹੀਦਾ ਹੈ ਤੇ ਖੁਸ਼ ਰਹਿਣ ਦੇ ਕੋਈ ਪੈਸੇ ਵੀ ਨਹੀਂ ਹੁੰਦੇ ਔਰ ਤੁਸੀਂ ਜਿੰਨਾ ਮਰਜ਼ੀ ਸੜੀ ਜਾਓ ਜਾਂ ਦੂਜੇ ਨੂੰ ਸਾੜੀ ਜਾਓ, ਕੋਈ ਫਾਇਦਾ ਨਹੀਂ। ਖੁਸ਼ ਰਹਿਣਾ ਸਿੱਖੋ, ਖੁਸ਼ੀਆਂ ਵੰਡਾਓ। ਯਾਰ ਸਾਹਿਬ,
ਮੈਂ ਵੀ ਇਹ ਗੱਲ ਆਣਾ ਜੀ, ਲਤੀਫਾ ਮਜਬੂਰ ਦਾ ਇਹਤਜਾਜ।
ਮੈਂ ਸੰਜੀਦਾ ਗੱਲ ਕਰ ਰਿਹਾ, ਤੁਸੀਂ ਲਤੀਫੇ ਤੇ ਗੱਲ ਲੈ ਰਹੇ ਹੋ ਤੁਸੀਂ।
ਯਾਰ, ਮੈਂ ਕਹਿ ਰਿਹਾ ਲਤੀਫਾ ਇੱਕ ਮਤਲਬ ਜਦੋਂ ਮੈਂ ਕੋਈ ਨਾ ਗੱਲ ਕਰ ਸਕਦਾ, ਤੁਹਾਨੂੰ ਆਪਣਾ ਮੁੱਦਾ ਨਹੀਂ ਸਹੀ ਦੱਸ ਸਕਦਾ, ਤੇ ਮੈਂ ਲਤੀਫੇ ਸ਼ਗੂਫੇ ਤੁਹਾਨੂੰ ਦੱਸ ਦਾਂਗਾ।
ਹਾਂ, ਚਲੋ, ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਗੱਲ ਮੈਂ ਯਾਰ ਸੰਜੀਦਾ ਗੱਲ ਨਹੀਂ ਨਹੀਂ, ਤੁਹਾਡਾ ਮਸਲਾ, ਮੈਂ ਇੱਕ ਸੰਜੀਦਾ ਗੱਲ ਕਰ ਰਿਹਾ ਆਪਣੇ ਵੀਵਰਸ ਨਾਲ, ਤੁਸੀਂ ਵਿੱਚ ਮਤਲਬ ਹਾਸੇ 'ਚ ਗੱਲ ਪਾ ਦਿੱਤੀ।
ਹੋਰ ਮੈਂ ਚੁੰਡੀ ਵੱਢ ਕੇ ਤੁਹਾਨੂੰ ਦੱਸਾਂ ਕਿ ਮੇਰਾ ਆਹ ਮਸਲਾ ਹੈ। ਮੈਂ ਵੀ ਗੱਲ ਹੀ ਹਾਸੇ ਦੀ ਨਾ,
ਚਲੋ ਜੀ, ਗੱਲ ਹਾਸੇ 'ਚ ਹੈ ਤੇ ਫਿਰ ਅਸੀਂ ਵੀ ਗੱਲ ਹਾਸੇ 'ਚ ਪਾ ਦਿੰਦੇ ਹਾਂ।
ਕੋਈ ਇਹਦੇ ਹਾਸੇ ਦੀ ਚੀਜ਼ ਵਿਖਾਓ।
ਕੋਈ ਕੋਈ ਇੱਕ ਸਾਡੇ ਨੇ ਲਹਿੰਦੇ ਪੰਜਾਬ ਦੇ ਗਿਆਨੀ ਨੇ NasirMadni ਸਾਹਿਬ, ਤੇ ਗੱਲਾਂ ਉਹ ਪੰਜਾਬੀ 'ਚ ਹੀ ਕਰਦੇ ਨੇ ਤੇ ਬੜੀਆਂ ਸਿੱਧੀਆਂ ਤੇ ਸੁਥਰੀਆਂ ਔਰ ਸੁੱਚੀਆਂ ਗੱਲਾਂ ਕਰਦੇ ਨੇ ਔਰ ਨਾਲ ਨਾਲ ਥੋੜਾ ਜਿਹਾ ਨਾ ਉਹ ਕਾਮੇਡੀ ਦਾ ਤੜਕਾ ਵੀ ਐਸਾ ਲਾਉਂਦੇ ਨੇ ਕਿ ਜਿਵੇਂ ਕੋਈ ਬੰਦਾ ਪਕੌੜਿਆਂ ਵਾਲੀ ਦੁਕਾਨ ਤੇ ਨਹੀਂ ਜਾਂਦਾ, ਕੋਈ ਚੱਕਦਾ, ਉਹਨੇ ਸੋਟੀ ਮਾਰ ਦਿੱਤੀ ਵੀ ਤੂੰ ਕਿਉਂ ਚੱਕ ਰਿਹਾ, ਜਾਂ ਕੋਈ ਬੱਚੇ ਜਾਂਦੇ ਨੇ ਤੇ ਉਹਨੇ ਇੱਕ ਟਾਫੀ ਹੋਵੇ ਲੈਣੀ ਇੱਕ ਤੇ ਤਿੰਨ ਚੀਜ਼ਾਂ ਫ੍ਰੀ ਚੱਕ ਲੈਂਦਾ। ਉਹ ਗਿਆਨੀ ਸਾਹਿਬ ਵੀ ਇਹੀ ਕੰਮ ਕਰਦੇ ਨੇ ਕਿ ਜਿਹੜਾ ਬੰਦਾ ਵੇਖ ਰਿਹਾ, ਕੰਨ ਖੁਜਾ ਰਿਹਾ, ਕੋਈ ਅੱਖ ਐਵੇਂ ਕਰ ਰਿਹਾ, ਉਹਨੂੰ ਵੀ ਨਾਲ ਨਾਲ ਅਲਰਟ ਕੀਤੀ ਰੱਖਦਾ ਕਿ ਬਾਈ ਮੇਰੀ ਗੱਲ ਸੁਣ ਲਵੋ, ਕਿਤੇ ਪਤਾ ਨਹੀਂ ਕੋਈ ਉਹਦਾ ਆਖਰੀ ਵੇਲਾ ਹੈ ਜਾਂ ਉਹ ਸੁਣਨ ਦਾ ਆਖਰੀ ਵੇਲਾ ਹੈ। ਤੇ ਮਜ਼ੀਦ ਤੁਸੀਂ ਅਗਰ ਉਹਨਾਂ ਦੀ ਗੱਲ ਸੁਣੋਗੇ ਤੇ ਤੁਸੀਂ ਵੀ ਇੰਜੋਏ ਕਰੋਗੇ ਔਰ ਨਾਲ ਨਾਲ ਥੋੜਾ ਜਿਹਾ ਉਹ ਕੰਮ ਦੀ ਗੱਲ ਵੀ ਕਰਦੇ ਨੇ ਔਰ ਵਿੱਚ ਫਨ ਦਾ ਤੜਕਾ ਵੀ ਲਾਉਂਦੇ ਨੇ।
ਤੀਹ ਸੈਕਿੰਡ ਦਾ ਵੀ ਗੈਪ ਨਹੀਂ ਆਉਣ ਦਿੰਦੇ, ਲਾਫਟਰ ਲਾਫਟਰ ਲਾਫਟਰ।
ਲਾਫਟਰ, ਲਾਫਟਰ,
ਮੈਂ ਨਾ ਵੀ ਬੜਾ ਲਾਫਟਰ ਜੋ ਕਰੈਕ ਕਰਦੇ ਨੇ ਐਵੇਂ ਹੀ।
ਹਾਂ, ਮਤਲਬ ਉਹ
ਗੱਲ ਮੈਂ ਵੀ ਸਮਝਾਉਣੀ ਆ ਨਾ, ਕਿਸੇ ਬੰਦੇ ਦੀ ਬੁੱਢੀ ਸੀ ਨਾ, ਉਹ ਗੱਲਾਂ ਪੂਰੇ ਸ਼ਰੀਕੇ 'ਚ ਦੱਸਦੀ ਸੀ। ਉਹਨੇ ਕਿਹਾ ਮੇਰੀ ਬੁੱਢੀ ਨਹੀਂ ਦੱਸ ਸਕਦੀ। ਬਾਹਰ ਕਿਸੇ ਨੇ ਬੋਲੀ ਮਾਰੀ ਉਹਨੂੰ ਕਿ ਤੇਰੀ ਬੁੱਢੀ ਨਹੀਂ ਦੱਸ ਸਕਦੀ। ਮਿਰਜ਼ਾ ਕਿੱਧਰ ਚੱਲਾ ਹੁਣ? ਤਾਂ ਫੜਾ ਫੜਾ ਜਲਦੀ ਕਰ।
ਦੱਸਿਆ ਨਾ ਮੈਂ ਤੁਹਾਨੂੰ ਜਿਹੜੀ
ਉਹਨੇ ਆਖਿਆ, ਓਏ ਗੱਲ ਸੁਣੋ ਪੁੱਤਰੋ, ਤੁਹਾਡੇ ਕੰਮ ਆਏਗੀ। ਕਈ ਵਿਆਹੇ ਨੇ, ਕਈ ਅਜੇ ਵਿਆਹੁਣ ਵਾਲੇ ਨੇ। ਜਿਹੜੇ ਵਿਆਹੇ ਨੇ ਹੱਥ ਖੜੇ ਕਰੋ ਜ਼ਰਾ। ਮਾਸ਼ਾ, ਇਹ ਵਿਆਹੇ ਬਹੁਤੇ ਹੀ ਬੈਠੇ ਨੇ। ਅੱਲਾ, ਕਈਆਂ ਜਾਣ ਕੇ ਹੱਥ ਖੜਾ ਨਹੀਂ ਕੀਤਾ ਵੀ ਮੌਲਵੀ ਕਹਿ ਹੀ ਦੇਵੇ ਵੀ ਤੁਹਾਡਾ ਇੱਕ ਹੋਰ ਹੋ ਜਾਏਗਾ। ਆ ਕਈ ਬੈਠੇ। ਅੱਲਾ, ਆ ਗੱਲ ਸੁਣਨ ਵਾਲੀ ਸੀ ਬੜੀ ਵੱਡੀ। ਉਹਨੇ ਬੜਾ ਵੱਡਾ ਮਾਨ ਕਿਹਾ, ਫਜ਼ਾਲ ਜਾਗਦਾ ਹੈ ਨਾ? ਹਾਂ, ਮੇਰਾ ਹੈ ਮਾਈ ਬਾਪ ਵੀ ਆਇਆ ਹੈ, ਅਬੂ ਬਕਰ ਹੈ, ਇਹ ਨਿੱਕਾ ਜਿਹਾ ਚੰਨ ਸੀ ਮਾਸ਼ਾਅੱਲਾ। ਅੱਛਾ ਬਈ, ਉਹ ਬੰਦੇ ਨੇ ਨਾ ਮਾਨ ਨਾਲ ਕਿਹਾ, ਪੁੱਤਰ ਥੋੜਾ ਜਿਹਾ ਪਿੱਛੇ ਹੋ ਕੇ ਬਹਿ, ਥੋੜਾ ਜਿਹਾ। ਉਹਨੇ ਮਾਨ ਨਾਲ ਕਿਹਾ, ਮਾਨ ਨਾਲ ਕਿ ਮੇਰੀ ਬੁੱਢੀ ਬਾਹਰ ਗੱਲ ਨਹੀਂ
ਅੱਧਾ ਘੰਟਾ ਲੱਗ ਜਾਂਦਾ ਸਟੇਜ ਸੈੱਟ ਕਰਦੇ ਕਰਦੇ। ਇਹਦਾ ਤਾਂ ਉਹ ਹਿਸਾਬ ਹੈ ਕਿ ਜਿਹੜਾ ਬੰਦਾ ਇੰਨੀ ਲੰਮਾ ਸਟਾਰਟ ਲੈ ਕੇ ਤੇ ਬਾਅਦ ਚ ਬਾਅਦ ਵਾਈਡ ਸੁੱਟ ਦੇਵੇ।
ਅੱਛਾ, ਉਹ ਮੈਂ ਵੇਖਿਆ ਇੱਕ ਬੰਦਾ ਸੀ, ਉਹ ਸਟੇਜ ਸੈੱਟ ਕਰਦਾ, ਉਹ ਤੂੰ ਇੱਧਰ ਹੋ, ਤੂੰ ਇੱਧਰ ਹੋ, ਤੇ ਮਾਈਕ ਨੂੰ ਸੈੱਟ ਕਰਨ ਲੱਗਾ, ਜਿਵੇਂ ਅਸੀਂ ਆਪਣਾ ਮਾਈਕ ਸੈੱਟ ਕਰਨ ਲੱਗੇ ਨਾ, ਕਰੰਟ ਨਿਕਲਿਆ, ਤੁਹਾਡੀ ਖੈਰ ਹੋ ਜੇ। ਇਹ ਕੰਮ ਹੋ ਜਾਂਦਾ ਹੁੰਦਾ, ਸੈਟਿੰਗ ਬਹੁਤੀ ਵੀ ਨਹੀਂ ਕਰਨੀ ਚਾਹੀਦੀ, ਜਿਵੇਂ ਹੈ ਉਵੇਂ ਆਡੀਅੰਸ ਨੂੰ ਬੈਠਾ ਰਹਿਣ ਦਿਓ।
ਦੱਸਦੀ।
ਹੁਣ ਬੰਦਿਆਂ ਨੂੰ ਮਾਣ ਵੀ ਹੁੰਦੇ ਯਾਰ, ਇਹਨਾਂ ਬਾਲਾਂ ਨੂੰ ਲਿਆਓ ਇੱਧਰ, ਤੁਸੀਂ ਕਿਉਂ ਯਾਰ ਇੰਜ ਕਰਦੇ? ਅਹਿਮਦ ਨੂੰ ਲੈ ਆ ਯਾਰ, ਉੱਧਰ ਛੱਡ ਦਿੱਤਾ ਧਾਗਾ। ਸਾਡੇ ਪੰਜਾਬੀਆਂ ਦੇ ਹੱਥ ਨਹੀਂ ਨਾ ਖਲੋਂਦੇ। ਆ ਮਸਜਿਦ 'ਚ ਬਹਿਣਗੇ, ਸਫਾਂ ਦੇ ਤੀਲੇ ਪੁੱਟੀ ਜਾਣਗੇ, ਹਾਂਜੀ, ਲੈਟਰੀਨ 'ਚ ਬਹਿਣਗੇ, ਨੰਬਰ ਲਿਖੀ ਜਾਣਗੇ, ਬੱਸਾਂ 'ਚ ਬਹਿਣਗੇ, ਸੀਟਾਂ ਪਾੜੀ ਜਾਣਗੇ, ਨਾਸਾਂ 'ਚੋਂ ਹੋਰ ਕੋਈ ਨਹੀਂ ਤੇ ਜੁਜੂ ਕੱਢੀ ਜਾਣਗੇ। ਹੈਂ, ਤੁਹਾਡਾ ਬੇੜਾ ਤੇ ਸੱਚੀ ਗੱਲ ਆਵੇ ਉਦੋਂ ਦਾ ਉਹਨੂੰ ਧਾਗੇ ਨੂੰ ਲੱਗਾ ਹੈ। ਤੇ ਓਏ ਗੱਲ ਮੈਂ ਸ- ਬਿਲਕੁਲ ਬਿਲਕੁਲ, ਮੈਂ ਸਿੱਧੀਆਂ ਗੱਲਾਂ ਸਮਝਾਉਣਾ ਹੈ। ਹਾਏ ਹਾਏ ਹਾਏ, ਚੰਨ ਹੈ ਨਾ, ਕਹਿੰਦਾ ਤੁਸੀਂ ਸਹੀ ਮੁਆਸ਼ਰੇ ਦੀ ਨਬਜ਼ ਤੇ ਹੱਥ ਰੱਖਦੇ ਉਹ ਨਾ। ਹੁਣ ਇੱਧਰ ਧਿਆਨ ਕਰੀ, ਮੇਰਾ ਚੰਨ ਹੈ, ਇੱਧਰ ਵੇ ਮੇਰਾ ਚੰਨ, ਮੇਰਾ ਮੱਖਣ, ਮੇਰੀ ਮਲਾਈ, ਇੱਧਰ ਮੇਰੇ ਨਾਲ ਕਾਲ ਮਲਾਈ।
ਉਹ ਦੋ ਦੁੱਧ ਦੀ ਦੁਕਾਨ ਵੀ ਹੈ ਮੌਲਵੀ ਸਾਹਿਬ,
ਹਾਂ, I love you, you love me, ਮੇਰੇ ਵੱਲ ਤੱਕ ਤੇਰਾ ਜਾਂਦਾ ਹੈ ਕੀ ਹੈ?
ਇਹ ਤਾਂ ਇੰਗਲਿਸ਼ ਤੜਕਾ ਵੀ ਲਾ ਲੈਂਦੇ।
ਹਾਏ ਹਾਏ, ਓਏ ਮੈਂ ਸਦਕੇ ਜਾਵਾਂ ਇੰਨੇ ਮਜਮੇ ਤੋਂ। ਆ ਯਾਰ ਸ਼ਲਾਲ ਆ ਕਿੰਨੇ ਜਦੋਂ ਦੇ ਜਲਸੇ ਕਰਾਉਣ ਲੱਗਾ, ਅੱਜ ਬੰਦੇ ਬਹੁਤੇ ਮਾਂ ਹਾਲਾਂ ਇਹ ਬਹੁਤੇ ਇਸ਼ਤਿਹਾਰ ਨਹੀਂ ਲਾਉਂਦਾ ਵੀ ਰੋਟੀ ਇੰਨੀ ਕਿੱਥੋਂ ਖਵਾਉਣੀ ਹੈ, ਤੁਹਾਡੇ ਜੋਗੀ ਹੈਗੀ ਏ।
ਅੱਛਾ, ਤੇ ਰੋਟੀ ਵਾਲੀ ਗੱਲ ਤੋਂ ਗੱਲ ਯਾਦ ਆਈ, ਇੱਕ ਬੰਦਾ ਕਹਿੰਦਾ ਕਿ ਕੋਈ ਐਸੀ ਐਪ ਹੋਵੇ, ਕੋਈ ਐਸੀ ਐਪਲੀਕੇਸ਼ਨ ਹੋਵੇ ਕਿ ਜਿਹਦੇ 'ਚ ਕੋਈ ਪਿੰਡਾਂ ਥਾਵਾਂ ਤੇ ਆਮ ਤੌਰ ਤੇ ਲਹਿੰਦੇ ਪੰਜਾਬ ਤੇ ਬਹੁਤਾ ਖੈਰਾਤਾਂ ਵਾਲਾ ਹਿਸਾਬ ਹੁੰਦਾ ਨਾ, ਚਾਵਲ, ਕੋਈ ਮਰ ਗਿਆ, ਕੋਈ ਜੀ ਗਿਆ, ਕੋਈ ਘਾਟਾ ਵਾਧਾ।
ਮੈਨੂੰ ਫੋਨ ਤੇ ਆਂਦਾ ਵੀ ਮੈਂ ਚੌਲਾਂ 'ਚ ਚਣੇ ਪਾ ਲਾਂ। ਮੈਂ ਮੈਂ ਫਿਰ
ਕਾਹਦਾ ਹਿਸਾਬ ਹੁੰਦਾ ਜੀ?
ਇਹ ਇਹ ਖੈਰਾਤ ਕਰੂ ਚਾਵਲ ਜਿਹੜੇ ਅੱਲਾ ਦੇ ਨਾਮ ਤੇ ਦਿੰਦੇ ਨੇ ਨਾ, ਕੋਈ ਦੇਗਾਂ ਦੂਗਾਂ ਲਾ ਰਹੀਆਂ।
ਮੈਨੂੰ ਨਹੀਂ ਸੁਣਿਆ।
ਉਹ ਕਹਿੰਦਾ ਕਿ ਵੀ ਐਸੀ ਐਪ ਹੋਵੇ ਜਿੱਥੇ ਕੋਈ ਕੋਈ ਵੀ ਬੰਦਾ ਐਵੇਂ ਕੋਈ ਆਪਣਾ ਕੋਈ ਖਾਣ ਪੀਣ ਦੀ ਚੀਜ਼ ਵੰਡ ਰਿਹਾ ਹੋਵੇ ਨਾ, ਤਾਂ ਉਸ ਐਪ ਤੇ ਆ ਜਾਵੇ, ਭਾਈ ਜਾਨ ਅੱਜ ਉੱਥੇ ਪਹੁੰਚਣਾ, ਅੱਜ ਹੀ ਭਾਈ ਜਾਨ ਉੱਥੇ ਪਹੁੰਚਣਾ।
ਬੜਾ ਸਕੀਮੀ ਬੰਦਾ ਸੀ ਕੋਈ ਯਾਰ।
ਕੋਈ ਨਹੀਂ ਆਉਣਾ। ਫਿਰ ਮੈਨੂੰ ਫੋਨ ਕੀਤਾ ਵੀ ਮੈਂ ਮੁਰਗਾ ਪਕਾ ਲਾਂ। ਮੈਂ ਫੇਰ ਪਕਾ ਲਾ, ਲੋਕਾਂ ਨੂੰ ਮੁਰਗਾ ਖਵਾ, ਫਿਰ ਮੈਂ ਆਵਾਂਗਾ। ਹੁਣ ਚੌਲ ਖਾਦੇ, ਹੁਣ ਪਾਣੀ ਪੀਏ, ਗਰਮੀ ਚੋਂ ਜੀ ਫੂਹ ਹੋ ਜਾਂਦੀ ਹੈ ਇੱਥੇ। ਕਿਉਂ ਜੀ, ਸੱਚੀ ਗੱਲ? ਉਹ ਵੀ ਚਣੇ ਜਾਨੀ ਤੇ ਚਣਿਆਂ ਦਾ ਨਾਂ ਸੁਣ ਕੇ ਵਾਹ ਹੋ ਗਈ ਹੈ। ਉਹ ਆਂਦਾ ਮੈਂ ਪਰਸੋਂ ਦੀ ਰੋਟੀ ਨਹੀਂ ਖਾਧੀ। ਦਾਵਤ ਹੈ ਨਾ ਅੱਜ। ਉਹ ਗੱਲ ਸਮਝਾਉਣਾ ਚਾਹਨਾ, ਇੰਨੇ ਬੰਦੇ ਬੈਠੇ, ਮੇਰੀਆਂ ਭੈਣਾਂ ਵੀ ਨੋਟ ਕਰਨ, ਚੁਗਲੀ ਨਾ ਕਰਿਆ ਕਰੋ ਵੀਰੋ। ਉਸ ਬੀਬੀ ਦੇ ਬੰਦੇ ਨੇ ਮਾਨ ਨਾਲ ਗੱਲ ਕਰ ਲਈ। ਬੋਲੋ ਕੀ ਕੀਤੀ? ਉਹਨੇ ਕਿਹਾ ਮੇਰੀ ਬੁੱਢੀ ਚੁਗਲੀ ਨਹੀਂ ਕਰ ਸਕਦੀ, ਮੈਂ ਜਿਹੜੀ ਗੱਲ ਦੱਸਾਂ ਮੈਂ ਬਾਹਰ ਨਹੀਂ ਕਰਦੀ। ਉਹਨੇ ਨਾ ਆਖਿਆ ਅਜ਼ਮਾ ਲਾ। ਉਹਨੇ ਆਖਿਆ ਯਾਰ ਮੈਂ ਐਵੇਂ ਮਾਨ ਕਰਦਾ ਫਿਰਨਾ, ਇੱਕ ਦਿਨ ਮੈਂ ਅਜ਼ਮਾ ਹੀ ਨਾ ਲਵਾਂ। ਉਹਨੇ ਆਪਣੀ ਬੁੱਢੀ ਨੂੰ ਨਾ ਟੋਇਆ ਕੱਢ ਕੇ ਆਖਿਆ ਮੈਂ ਇੱਥੇ ਬੰਦੇ ਦਾ ਸਿਰ ਨੱਪਿਆ ਤੇ ਕਿਸੇ ਨੂੰ ਦੱਸੀ ਨਾ। ਉਹ ਚੰਦ ਮਹੀਨੇ ਲੰਘੇ, ਦੋ ਚਾਰ ਬੁੜੀਆਂ ਆਖਣ ਨਹੀਂ ਦਿਨੋਂ ਦਿਨ ਤੂੰ ਘਟਦੀ ਜਾਨੀ ਏ, ਨਹੀਂ ਤੇਰਾ ਰੰਗ ਹੀ ਉੱਡਿਆ ਰਹਿੰਦਾ, ਵਜਨ ਵੀ ਤੇਰਾ ਘਟ ਗਿਆ, ਤੂੰ ਬੀਪੀ ਚੈੱਕ ਕੀਤਾ ਸੀ?
ਮੈਡੀਕੇਟਡ ਪਾਉਣੇ ਨੇ ਮੌਲਵੀ ਸਾਹਿਬ ਤੇ।
ਅੱਲਾ ਕੋ ਹਾਲ ਹੈ। ਇਹ ਗੱਲ ਸੁਣਨ ਵਾਲੀ ਸੀ ਬੜੀ ਵੱਡੀ। ਉਹਨੇ ਕਿਹਾ ਵੀ ਤੇਰਾ ਵਜਨ ਘਟਦਾ ਜਾਂਦਾ ਹੈ। ਕਿਉਂ ਭਾਈ ਜਾਨ, ਤੁਹਾਡਾ ਕੀ ਨਾਂ ਹੈ? ਭਾਈ ਖਾਲਦ। ਗੱਲ ਸਮਝਾਉਣੀ ਚਾਹਨਾ ਬੰਦਿਆਂ ਨੂੰ ਕਿ ਬੰਦੇ ਬਣ ਜਾਣ, ਬੀਬੀਆਂ ਵੀ ਬੰਦੇ, ਮੇਰੀਆਂ ਭੈਣਾਂ ਧਿਆਨ ਨਾਲ ਸੁਣਨ। ਭੈਣੋ, NasirMadni ਆਇਆ, ਮੈਂ ਇਨਸ਼ਾਅੱਲਾ ਨਖੇੜਾ ਕਰਕੇ ਜਾਣਾ, ਤੁਹਾਨੂੰ ਸਮਝਾਉਣ ਆਇਆ, ਐਡੀ ਦੂਰੋਂ ਲਾਹੌਰੋਂ ਆਇਆ। ਓਏ ਕਿਰਾਇਆ ਵੀ ਦੇਣਾ ਹੀ ਕਿ ਨਹੀਂ? ਅੱਲਾ ਮੇਰਾ ਯਾਰ, ਲੋਕਾਂ ਲਈ ਫੀਸ ਇਹਦੇ ਲਈ ਇਹਨੂੰ ਪੁੱਛੋ। ਆ ਹੁਣ ਅੰਦਰ ਇੱਕ ਜਲਸਾ ਬੁੱਕ ਹੋਇਆ, ਪਹਿਲੋਂ ਹੀ ਮੈਂ ਪੈਸੇ ਆਪਣੇ ਅਕਾਊਂਟ 'ਚ ਮੰਗਾ ਲਏ ਨੇ। ਆ ਹੁਣ ਹੀ ਅੰਦਰ ਬੈਠੇ ਆ। ਜਾਨੀਆਂ ਦਾ ਛੱਬੀ ਹਜ਼ਾਰ ਦਾ ਤੇਲ ਲੱਗਦਾ, ਮਰ ਜੇ ਹੁਣ ਚਾਲੀ ਹਜ਼ਾਰ ਦਾ ਲੱਗਦਾ।
This isn't just any chat, it's ClickUp Chat.
ਅੱਛਾ, MadniSahib ਦਾ ਨਾ ਬਹੁਤ ਜ਼ਿਆਦਾ ਫਨੀ, ਬਹੁਤ ਜ਼ਿਆਦਾ ਮਤਲਬ ਅੰਦਾਜ਼ ਇਹਨਾਂ ਦਾ, ਮੈਂ ਕਮਾਲ ਅੰਦਾਜ਼ ਹੈ।
ਸਰ, ਇਹ ਹਰ ਬੰਦੇ ਦਾ ਕੰਮ ਨਹੀਂ ਹੈ।
ਕੰਮ ਨਹੀਂ ਰਹਿ ਗਿਆ, ਹੁਣ ਬੜਾ ਤੇਲ ਲੱਗਦਾ।
ਕੰਮ ਨਹੀਂ ਸਹੀ ਗੱਲ।
ਆਂਦਾ ਮੈਂ ਹੁਣ ਉੱਥੇ ਖਲੋਤਾ ਜੇ। ਆ ਤਵੱਜੋ ਕਰਿਆ ਜੇ। ਉਹਨੇ ਕਿਹਾ ਨਹੀਂ ਮੈਂ ਤੈਨੂੰ ਕੀ ਦੱਸਾਂ, ਮੇਰੇ ਬੰਦੇ ਨੇ ਬੰਦਾ ਮਾਰ ਕੇ ਨਾ ਤੇ ਸਿਰ ਵਿਹੜੇ 'ਚ ਨੱਪਿਆ ਤੇ ਮੈਨੂੰ ਰਾਤ ਨੀਂਦ ਹੀ ਨਹੀਂ ਆਉਂਦੀ ਵੀ ਜਿਸ ਦਿਨ ਫੜੇ ਗਏ ਸਾਰੇ ਹੀ ਮਰ ਗਏ। ਉਹ ਗੱਲ ਤੇਰੇ ਅੱਗੇ ਮੇਰੇ ਅੱਗੇ ਚਲਦੀ ਚਲਾਉਂਦੀ ਪੂਰੇ ਪਿੰਡ 'ਚ ਫੈਲ ਗਈ। ਉਹਨਾਂ ਮਰ ਗਏ ਉਹ ਥਾਂ ਤੇ ਹੋਏ, ਇਹਨੂੰ ਫੜੋ, ਏ ਬੰਦੇ ਮਾਰ ਕੇ ਤੇ ਘਰ ਹੀ ਨੱਪੀ ਜਾਂਦਾ। ਉਹ ਧਿਆਨ ਕਰ ਮੇਰੇ 'ਚ, ਵਾਟ your problem,
ਲਓ,
ਧਿਆਨ ਕਰ ਮੇਰਾ ਚੰਨ, ਇੱਧਰ ਵੇਖ, ਹੁਣ ਨਾ ਕੰਮ ਕਰੀ ਗੱਲ ਮੈਂ ਮਾਰਾਂਗਾ। ਜੇ ਉਹਨੇ ਪੰਜ ਮਿੰਟ ਬਾਅਦ ਮਰ ਜਾਣਾ ਫਿਰ ਕਰ ਲਾ, ਜ਼ਿੰਦਗੀ ਦਾ ਨਹੀਂ ਨਾ ਪਤਾ ਕੋਈ ਵੀ ਹੈ, ਤੇਰੀ ਗੱਲ ਹੀ ਨਾ ਰਹਿ ਜਾਵੇ ਵਿੱਚ। ਓਏ ਉਹ ਪਿੰਡ ਵਾਲਿਆਂ ਕਿਹਾ ਵੀ ਇਹਦੇ ਘਰ ਚੱਲੀਏ ਵੀ ਇਹ ਸਾਰਾ ਪਿੰਡ ਮਾਰ ਕੇ ਤੇ ਨੱਪੀ ਜਾਂਦਾ। ਉਹਨੇ ਚੱਲੋ। ਉਹ ਪਿੰਡ ਆ ਗਿਆ ਘਰ। ਉਹਨਾਂ ਆਖਿਆ ਹਾਂ ਬਈ ਤੂੰ ਸੁਣਿਆ ਬੰਦਾ ਮਾਰ ਕੇ ਨੱਪਿਆ ਵਿਹੜੇ ਵਿੱਚ? ਉਹਨੇ ਆਖਿਆ ਸਹੁੰ ਰੱਬ ਦੀ ਮੈਂ ਇਹੋ ਜਿਹਾ ਕੰਮ ਕਦੀ ਜ਼ਿੰਦਗੀ 'ਚ ਨਹੀਂ ਕੀਤਾ। ਉਹਨੇ ਆਖਿਆ ਓਏ ਧਿਆਨ ਕਰ ਪੁੱਤਰ, ਮੋਬਾਈਲ ਧਿਆਨ ਕਰ, ਬਿੱਲੂ ਸੂਪ ਛੱਡ ਦੇ ਇਹਦੀ ਜਾਨ। ਮੇਰਾ ਚੰਨ ਉਹਨੂੰ ਕਹਿ ਜਾਨੂ I am ਇਨ ਮਹਿਫਲ ਵਿਦ NasirMadni. ਹੈਂ ਨਾ ਨਾ ਮੇਰਾ ਚੰਨ ਨਾ ਮੋਬਾਈਲ ਤੇ ਟਿਚ ਟਿਚ। ਫਿਰ ਮਾਵਾਂ ਦੀ ਮੇਰੇ ਪੁੱਤ ਨੂੰ ਹੋਸ਼ ਨਹੀਂ ਆਉਂਦੀ, ਹੋਸ਼ ਘੱਟਾ ਏ। ਹਰ ਜਗ੍ਹਾ ਤੇ ਨੱਥੂ ਤੇ ਟੱਚ, ਫੱਤੂ ਤੇ ਟੱਚ, ਗੋਰਾ ਤੇ ਟੱਚ, ਕਾਲਾ ਤੇ ਟੱਚ, ਡਾਕਟਰ ਤੇ ਟੱਚ, ਮੌਲਵੀ ਤੇ ਟੱਚ, ਹਾਜੀ ਤੇ ਟੱਚ, ਡਾਕਟਰ ਤੇ ਟੱਚ, ਖਾਲਾ ਤੇ ਟੱਚ, ਆ ਵੇਖ ਆ ਵੀ ਟੱਚ, ਬੋਲੋ ਆ ਜਾਨੀਏ ਤੇ ਟੱਚ, ਕਬਰਾਂ ਕੱਢਣ ਵਾਲਾ ਵੀ ਟੱਚ ਮੋਬਾਈਲ ਲਈ ਫਿਰਦਾ।
ਟੱਚੋ ਟੱਚ ਹੀ ਹੋ ਗਿਆ ਇਹ ਤੇ ਬਾਈ।
ਹਾਂਜੀ ਜੇ ਆ ਗਨਮੈਨ ਵੀ ਤੇ ਟੱਚ, ਮੌਲਵੀ ਤੇ ਟੱਚ, ਹਾਜੀ ਤੇ ਟੱਚ, ਜਿੰਨੂੰ ਉਹ ਨੱਥੂ ਵੀ ਤੇ ਟੱਚ, ਫੱਤੂ ਵੀ ਟੱਚ, ਕੰਮ ਵਾਲੇ ਟੱਚ, ਗਟਰ ਕੱਢਣ ਵਾਲੇ ਵੀ ਟੱਚ ਨੇ।
ਜਿਹਨੂੰ ਵੇਖੋ ਅੱਲਾ ਇਹਦਾ ਟੱਚ ਮੋਬਾਈਲ। ਉਹ ਜਿੰਨਾ ਇਸ ਮੋਬਾਈਲ ਨਾਲ ਅਟੈਚ ਹੋਇਆ, ਇਹਨਾਂ ਕਦੇ ਕੁਰਾਨ ਦੀਆਂ ਸਤਰ। ਉਹ ਬੀਬੀ ਦੀਆਂ ਗੱਲਾਂ ਪੂਰੇ ਪਿੰਡ 'ਚ ਧੁੰਮੀਆਂ। ਤਵੱਜੋ ਕਰੋ, ਆ ਛੱਡੋ ਪੱਖਾ ਛੱਡੋ। ਮੈਂ ਹੈਰਾਨ ਹਾਂ ਉਹਨਾਂ ਚਿਰ ਭਾਵੇਂ ਮੌਲਵੀ ਨੂੰ ਗਸ਼ ਪੈ ਜਾਵੇ, ਇਹ ਜਦੋਂ ਮਰਜ਼ੀ ਉੱਥੇ ਖਲੋਂਦੇ। ਹਾਂ, ਮੁੜ ਕੇ ਨਾ ਆਖਣਾ ਲੈ ਜਾਓ ਇਹਨੂੰ ਲਾਹੌਰ। ਅੱਲਾ, ਡਾਕਟਰ ਅੱਗੇ ਹੀ ਆਂਦੇ ਨੇ ਇਹਨੂੰ ਲਾਹੌਰ ਲੈ ਜਾਓ।
ਇਹ ਇਸ ਗੱਲ ਦਾ ਪਤਾ ਵੀ ਇਹ ਲਾਹੌਰ
ਤੇ
ਹਾਂ ਜੀ, ਲਾਹੌਰ ਇਸ ਲਈ ਹੈ ਕਿ ਬਸ ਆਪਣਾ ਜਿਹੜੇ ਵੀ ਇੱਥੇ ਹਸਪਤਾਲ ਲੋਕਲ ਹੁੰਦੇ ਨੇ, ਉਹ ਬੰਦਾ ਬਿਮਾਰ ਹੁੰਦਾ ਨਾ ਤੇ ਉਹ ਆਂਹਦੇ ਜੀ ਲਾਹੌਰ ਲੈ ਜਾਓ।
ਹੂੰ ਹਾਂ, ਐਵੇਂ ਲਾਹੌਰ ਲੈ
ਉਹ ਕਿਸੇ ਵੀ ਸਰਕਾਰੀ ਹਸਪਤਾਲ ਜਾਓ, ਆਂਹਦੇ ਲਾਹੌਰ ਲੈ ਜਾਓ। ਅੱਛਾ, ਮੈਂ ਇਹ ਵਾਹਦ ਗਿਆਨੀ ਨੇ ਕਿ ਮੈਂ ਨਾ ਵੇਖਿਆ ਕਿ ਇੰਨਾ ਆਡੀਅੰਸ ਨੂੰ ਇੰਗੇਜ ਰੱਖਦੇ ਨੇ।
ਹੂੰ ਹੂੰ
ਅਦਰਵਾਈਜ਼ ਗੱਲ ਸੁਣਾਈ ਜਾਂਦੇ ਨੇ ਲੋਕ ਤੇ ਉਹ ਆਡੀਅੰਸ ਨੂੰ ਇੰਗੇਜ ਨਹੀਂ ਕਰਦੇ। ਇਹ ਹੁਣ ਅਗੇਨ ਐਂਡ ਅਗੇਨ ਆਪਣਾ ਕਹਿੰਦੇ ਵੀ ਆਪਣੀ ਅਟੈਂਸ਼ਨ ਲੋਕਾਂ ਦੀ ਡਰਾ ਕਰਦੇ ਨੇ ਆਪਣੇ ਦੀ ਬੜੀ ਕੁਆਲਿਟੀ ਹੁੰਦੀ।
ਹੂੰ ਇਹਦਾ ਮਤਲਬ ਉਹ ਆਪਣੀ ਆਡੀਅੰਸ ਤੇ ਨਜ਼ਰ ਵੀ ਰੱਖਦੇ ਔਰ ਫਿਰ ਉਹਨਾਂ ਦੀ ਹਾਜ਼ਰ ਦਿਮਾਗੀ ਚੈੱਕ ਕਰੋ ਕਿ ਮਤਲਬ ਕਿਸ ਤਰ੍ਹਾਂ ਕੁਇਕ ਰਿਸਪੌਂਸ ਦਿੰਦੇ ਨੇ।
ਨਜ਼ਰ ਰੱਖਦੇ ਨੇ।
ਤੇ ਇਹ ਨਹੀਂ ਕਿ ਇੱਕੋ ਹੀ ਗੱਲ ਇੱਕੋ ਬੰਦੇ ਨੂੰ ਕਹਿਣਗੇ, ਮੁਖ਼ਤਲਿਫ ਬੰਦਿਆਂ ਨੂੰ ਮੁਖ਼ਤਲਿਫ ਗੱਲ ਕਹਿਣੀ।
ਬਹੁਤ ਜ਼ਿਆਦਾ। ਮੈਂ ਇਹਨਾਂ ਵੀ ਹਰ ਮੈਂ ਜਿਵੇਂ ਤੁਹਾਨੂੰ ਦੱਸਿਆ, ਤੀਹ ਸੈਕਿੰਡ ਬਾਅਦ ਲਾਫਟਰ ਤਿਆਰ ਹੈ।
ਹਾਂ, ਬਿਲਕੁਲ ਜੀ।
ਮੈਂ ਇਹਨਾਂ ਵੀ ਅੰਨੀ ਪਾਤੀ।
ਲਾਹੌਰ ਵਾਲੇ ਜਦੋਂ ਡਾਕਟਰਾਂ ਕੋਲ ਮਰੀਜ਼ ਫੁੜਕ ਜਾਏ, ਉਹ ਆਂਦੇ ਨੇ ਇਹਨੂੰ ਲਾਇਲਪੁਰ ਲੈ ਜਾਓ। ਸੱਚੀ ਗੱਲ। ਉਹ ਮੇਰੇ ਡਾਕਟਰ ਲਾਹੌਰ ਦੇ ਬੇਲੀ, ਪੁੱਤਰ ਮੋਬਾਈਲ ਦੀ ਲਾਈਟ ਬੰਦ। ਉਹ ਲਾਹੌਰ ਦੇ ਬੇਲੀ ਮੇਰੇ ਡਾਕਟਰ, ਤੇ ਉਹ ਡਾਕਟਰ ਫਰੀਦ ਅਹਿਮਦ ਖਾਨ ਸਾਹਿਬ, ਡਾਕਟਰ ਵਕਾਸ ਸਾਹਿਬ, ਡਾਕਟਰ ਸਜਾਦ ਸਾਹਿਬ ਆਫ ਕਾਰਡੀਓਲੋਜੀ ਵਾਲੇ, ਔਰ ਡਾਕਟਰ ਜ਼ਹੀਰ ਸਾਹਿਬ ਸ਼ਹਿਰੀ, ਔਰ ਡਾਕਟਰ ਵਕਾਸ ਸਾਹਿਬ ਕਸੂਰ ਵਾਲੇ, ਇਹ ਮੇਰੇ ਯਾਰ ਡਾਕਟਰ ਨਜ਼ੀਰ ਸਾਹਿਬ, ਉਹ ਡਾਕਟਰ ਜਿਨਾਹ ਹਸਪੀਟਲ ਦੇ ਬੜੇ ਬੜੇ ਦੋਸਤ ਅਹਿਬਾਬ ਨੇ। ਉਹ ਮੈਨੂੰ ਕਹਿਣ ਲੱਗੇ, ਮਦਨੀ ਸਾਹਿਬ, ਸਾਨੂੰ ਲੋਕਾਂ ਨੇ ਬਦਨਾਮ ਹੀ ਕੀਤਾ ਹੈ, ਜਿਹੜਾ ਲਾਹੌਰ ਜਾਂਦਾ ਉਹ ਬਚ ਕੇ ਨਹੀਂ ਆਉਂਦਾ। ਇਹ ਅਕਸਰ ਸ਼ਹਿਰਾਂ ਦੇ ਲੋਕ ਦਵਾਈਆਂ ਪੁੱਠੀਆਂ ਸਿੱਧੀਆਂ ਖਾ ਖਾ ਕੇ ਤੇ ਗੁਰਦੇ ਫੇਲ ਹੋ ਜਾਂਦੇ ਨੇ, ਤੇ ਫਿਰ ਉਹ ਆਂਦੇ ਨੇ ਇਹਨੂੰ ਲਾਹੌਰ ਲੈ ਜਾਓ। ਤੇ ਫਿਰ ਸਾਡੇ ਕੋਲ ਜਦੋਂ ਲਾਸ਼ ਵਾਪਸ ਜਾਂਦੀ, ਆਂਦੇ ਲਾਹੌਰ ਗਿਆ ਕਦੀ ਮੁੜਿਆ ਨਹੀਂ। ਸੱਚੀ ਗੱਲ। ਓਏ ਪਹਿਲੋਂ ਹੀ ਧਿਆਨ ਨਾਲ ਦਵਾਈ ਕਰਾਇਆ ਕਰੋ, ਫਿਲਟਰ ਵਾਲਾ ਪਾਣੀ ਪੀਓ, ਹਾਂਜੀ, ਤੇ ਹਕੀਮਾਂ ਤੋਂ ਵੀ ਬਚੋ। ਆਂਦੇ ਜੀ ਉਹਦੀ ਇੱਕੋ ਪੁੜੀ ਨਾਲ ਆਰਾਮ ਆ ਜਾਂਦਾ ਹੈ। ਸੱਚੀ ਗੱਲ।
ਉਹ ਇੱਕ ਨੇ ਮੈਨੂੰ ਕਿਹਾ ਸੀ ਤੇ ਸ਼ੂਗਰ ਦੀ ਦਵਾਈ ਗੁਜਰਾਂਵਾਲੇ ਬੰਦਾ ਦਿੰਦਾ, ਸ਼ੂਗਰ ਨਹੀਂ ਰਹਿੰਦੀ। ਮੈਂ ਕਿਹਾ ਉਹ ਕਿਉਂ? ਕਹਿੰਦਾ ਜਦੋਂ ਬੰਦਾ ਹੀ ਨਹੀਂ ਰਹਿੰਦਾ ਤੇ ਸ਼ੂਗਰ ਕਿੱਥੋਂ ਰਹਿਣੀ?
ਜਾਨੀ ਆਖਣ ਦਿਆ ਹੈ ਵੀ ਮੈਨੂੰ ਸ਼ੂਗਰ ਹੈ। ਮੈਨੂੰ ਕਿਸੇ ਨੇ ਆਖਿਆ ਵੀ ਗੁਜਰਾਂਵਾਲੇ ਤੁਹਾਨੂੰ ਦਵਾਈ ਲੈ ਦਿੰਦੇ, ਉੱਥੇ ਹਕੀਮ ਹੈ, ਉਹ ਆਂਦਾ ਸ਼ੂਗਰ ਨਹੀਂ ਰਹਿੰਦੀ। ਮੈਂ ਉਹਨੂੰ ਕਿਹਾ ਕਿਵੇਂ? ਆਂਦਾ ਜਦੋਂ ਬੰਦਾ ਹੀ ਨਹੀਂ ਰਹਿਣਾ ਤਾਂ ਸ਼ੂਗਰ ਕਿਵੇਂ ਰਹਿਣੀ, ਵੀ ਬੰਦਾ ਹੀ ਅਗਲੇ ਜਹਾਨ ਜਾਣਾ। ਅੱਲਾ, ਓ ਵੀਰੋ, ਆਪਣੀ ਸਿਹਤ ਤੇ ਜਹਾਨ। ਉਹ ਪਿੰਡ ਵਿੱਚ ਨਾ ਬੰਦੇ ਇਕੱਠੇ ਹੋ ਗਏ ਤੇ ਬੰਦਿਆਂ ਆਖਿਆ ਵੀ ਹੁਣ ਪੁੱਟੋ ਇਹਦਾ ਵਿਹੜਾ। ਉਹਨੇ ਆਖਿਆ ਲੋਕੋ ਦੁਹਾਈ ਖੁਦਾ ਦੀ, ਮੈਨੂੰ ਕੁਛ ਨਾ ਕਹਿਣਾ, ਪੁੱਟੋ ਵਿਹੜਾ। ਪੁੱਟਿਆ, ਵਿੱਚੋਂ ਦੁਹਾਣਾ ਨਿਕਲਿਆ। ਉਹ ਬੋਲੋ, ਦੁਹਾਣਾ ਨਿਕਲਿਆ। ਓਏ ਲੋਕੀ ਆਂਦੇ ਲਾਲ ਏ, ਲਾਲ ਏ, ਲਾਲ ਏ। ਅੱਗੇ ਸਾਰੀ ਉਮਰ ਦੁਹਾਣਾ ਖਾਧਾ, ਕਦੀ ਕਿਸੇ ਨੇ ਆਖਿਆ ਲਾਲ ਏ। ਆ ਦੋ ਚਾਰ ਸਾਲ ਹੋ ਗਏ ਨੇ ਫੇਸਬੁੱਕ ਹੀ ਅੰਤਰੇ ਲਾਲ ਏ, ਲਾਲ ਏ, ਲਾਲ ਏ, ਹਰ ਵੇਲੇ ਲਾ ਕਮਲੇ ਹੋ ਗਏ ਲੋਕ। ਓ ਝੱਲਿਓ, ਇੰਜ ਦੀਆਂ ਗੱਲਾਂ ਨਾ ਕਰਿਆ ਕਰੋ।
ਇਹ ਗੱਲ ਸੁਣੋ ਜ਼ਰਾ ਧਿਆਨ ਨਾਲ, ਜੁਮਲਾ ਬੜਾ ਸੁਣਨ ਵਾਲਾ। ਜਿਹੜੇ ਵਾਲੇ ਵੇਲੇ ਵਿੱਚੋਂ ਖਦਾਈ ਸ਼ੁਰੂ ਹੋ ਗਈ, ਬੀਬੀਆਂ ਬੰਦੇ ਛੱਤਾਂ ਚੜ੍ਹ ਗਈਆਂ, ਕੰਧਾਂ ਭਰ ਗਈਆਂ। ਅੱਜ ਕਤਲ ਲੱਭਣਾ ਇੱਥੋਂ। ਉਹਨਾਂ ਕਹਾ ਇੱਥੋਂ ਕਤਲ ਲੱਭਣਾ, ਬੋਲੋ ਕੀ ਲੱਭਣਾ? ਉਹ ਵਿਹੜਾ ਪੁੱਟਿਆ ਨਾ, ਉਹਨੇ ਆਖਿਆ ਸਾਰਾ ਫਰਸ਼ ਜੋ ਗਵਾਉਣਾ ਹੈ ਤੇ ਮੈਂ ਆਪ ਹੀ ਦੱਸ ਦੇਣਾ ਵੀ ਇੱਥੋਂ ਪੁੱਟੋ। ਉਹਨੇ ਕਿਹਾ ਇੱਥੋਂ ਪੁੱਟੋ। ਪੁੱਟਿਆ ਨਾ, ਵਿੱਚੋਂ ਦੁਆਣਾ ਨਿਕਲਿਆ। ਉਹਨੇ ਆਖਿਆ ਇਹ ਕੀ, what is this, ਵੀ ਇਹ ਕਿਆ ਹੈ? ਉਹਨੇ ਆਖਿਆ ਇਹ ਕੀ ਹੈ? ਕਹਿੰਦਾ ਭਾਈ ਇਹ ਮੈਂ ਦੁਆਣਾ ਨੱਪਿਆ ਸੀ, ਮੈਂ ਤਾਂ ਵੇਖਣਾ ਸੀ ਵੀ ਮੇਰੀ ਬੁੱਢੀ ਦੇ ਦਿਲ 'ਚ ਗੱਲ ਪਚਦੀ ਹੈ ਕਿ ਨਹੀਂ ਪਚਦੀ। ਮੈਂ ਕਦਾ ਬੰਦਾ ਮਾਰਨਾ? ਹੱਥ ਖੜੇ ਕਰਕੇ ਵਾਅਦਾ ਕਰੋ ਚੁਗਲੀ ਨਹੀਂ ਕਰਨੀ। ਹੱਥ ਚੁੱਕੋ ਜ਼ਰਾ, ਚੁੱਕੋ ਮਾਸ਼ਾ। ਓਏ ਕੰਡ ਪਿੱਛੇ ਨਾ ਕਰਿਆ ਕਰੋ। ਵਾਰਿਸ ਸ਼ਾਹ ਨੇ ਲਿਖਿਆ ਭੇਤ ਦੱਸਣਾ ਮਰਦ ਦਾ ਕੰਮ ਨਹੀਂ ਓ, ਮਰਦ ਸੋਈ ਜੋ ਵੇਖ ਦਮ ਘੁੱਟ ਜਾਏ, ਗੱਲ ਜੀ ਦੇ ਵਿੱਚ ਹੀ ਰਵੇ ਖੁਫੀਆ, ਕਾਨੂੰ ਵਾਂਗ ਪੰਜਾਲ ਨਾ ਸੁੱਟ ਜਾਏ। ਭੇਤ ਦੱਸਣਾ ਕਿਸੇ ਦਾ ਭਲਾ ਨਹੀਂ ਓ, ਭਾਵੇਂ ਪੁੱਛ ਕੇ ਲੋਕ ਨਖੁੱਟ ਜਾਏ। ਵਾਰਿਸ ਸ਼ਾਹ ਨਾ ਭੇਤ ਸੰਦੂਕ ਖੁੱਲੇ, ਭਾਵੇਂ ਜਿੰਦ ਦਾ ਜੰਦਰਾ ਟੁੱਟ ਜਾਏ।
ਇਹ ਗੱਲ ਸੱਚੀ ਜੀ, ਜਿਹੜਾ ਬੰਦਾ ਉਹ ਆਂਦੇ ਨਾ ਬੰਦਾ ਆਪਣਾ ਗੱਲ ਰਾਜ਼ ਦਾ ਚੰਗਾ ਹੈ, ਉਹ ਹੀ ਸੰਗੀ ਸਾਥੀ ਬਣ ਸਕਦਾ, ਦੂਜਾ ਬੰਦਾ ਨਹੀਂ ਬਣ ਸਕਦਾ।
ਹੂੰ
ਤੇ MadniSahib ਨੇ ਇਹ ਗੱਲ ਬਿਲਕੁਲ ਸੌ ਫੀਸਦ ਸੱਚ ਆਖੀ ਹੈ
ਪੇਟ ਦਾ ਹਲਕਾ ਬੰਦਾ।
ਕਿ ਕਿ ਤੁਹਾਡੀ ਪਤਨੀ ਅਗਰ ਤੇ ਉਹ ਵੀ ਅਗਰ ਤੁਹਾਡੇ ਨਾਲ ਮਤਲਬ ਮੁਖਲਸ ਹੈ, ਤੁਸੀਂ ਇਹ ਚੀਜ਼ ਚੈੱਕ ਕਰਨਾ ਚਾਹੁੰਦੇ ਹੋ, ਤੁਸੀਂ ਉਹਦੇ ਨਾਲ ਗੱਲ ਕਰੋ, ਅਗਰ ਉਹ ਰਾਜ਼ ਰੱਖ ਸਕਦੀ ਹੈ।
ਹਾਂ ਹਾਂ ਹੂੰ
ਨਹੀਂ ਜੇ ਜਿਵੇਂ ਉਹ ਬੰਦਾ ਹੈ, ਉਹਦੀ ਬੁੱਢੀ ਨੇ ਦੁਹਾਣੇ ਨੂੰ ਆਪਣਾ ਬਣਾ ਤਾ, ਉਹਨੇ ਆਖਿਆ ਜੀ, ਇਸ ਗੱਲ ਨੂੰ ਵੇਖਿਆ ਹੀ ਨਹੀਂ ਕਿ ਮੈਂ ਬੰਦੇ ਨੂੰ ਬਚਾਉਣਾ ਹੈ ਕਿ ਮੈਂ ਉਹਦੇ ਝੰਡਾ ਲਾਉਣਾ ਹੈ।
ਹੂੰ ਲੇਕਿਨ ਇੱਕ ਹੋਰ ਵੀ ਐਸੇ ਬੁ- ਅਹ ਬੁੜੀਆਂ ਨਾਲ ਜੁੜੀ ਗੱਲ ਹੈ, ਉਹ ਕਹਿੰਦੇ ਕਿ ਅਗਰ ਕਿਸੇ ਨੂੰ ਗੱਲ ਦੱਸਣੀ ਹੋਵੇ ਤਾਂ ਉਹਨੂੰ ਇਹ ਕਹੋ ਕਿ ਵੀ ਇਹ ਕਿਸੇ ਨੂੰ ਦੱਸਣੀ ਨਹੀਂ। ਅਗਰ ਉਹ ਗੱਲ ਤੇਜ਼ ਤਰੀਨ ਪਹੁੰਚਾਣੀ ਹੈ ਤੇ ਫਿਰ ਦੱਸੋ ਕਿ ਵੀ ਉਹ ਨਾਲ ਨਸੀਹਤ ਡਿਸਕਲੇਮਰ ਲਾ ਦਿਓ ਕਿ ਵੀ ਇਹ ਫਾਸਟ ਮੀਡੀਅਮ, ਫਿਰ ਤੁਸੀਂ ਉਹਨੂੰ ਮਤਲਬ ਪਰ ਲੱਗ ਜਾਂਦੇ ਨੇ ਗੱਲ ਨੂੰ।
ਫਾਸਟ ਮੀਡੀਅਮ ਜੀ, ਫਾਸਟ ਮੀਡੀਅਮ। ਮੈਂ ਨਾ ਜ਼ੀ ਨਿਊਜ਼ ਦੇ ਕੇ ਕੁਛ ਨਹੀਂ, ਟਾਈਮਸ ਨਾਓ ਕੁਛ ਨਹੀਂ, ਟ੍ਰਿਬਿਊਨ ਕੁਛ ਨਹੀਂ,
ਬਸ ਜੀ, ਫਿਰ ਜੋ ਹੀ ਹੈ ਫਿਰ ਉਹ ਆਪਣੀ ਉਹਨੂੰ ਪਰ ਲਾ ਦਿੰਦੇ ਨੇ ਗੱਲ ਨੂੰ।
ਇਸੇ ਤਰ੍ਹਾਂ ਜੀ।
ਲੇਕਿਨ ਇਹ ਕਿ ਕਹਿਣ ਦਾ ਮਕਸਦ ਹੈ ਕਿ ਵੀ ਸਾਡੀ ਇਹ ਕਲਚਰ ਦਾ, ਸਾਡੀ ਬੋਲੀ ਦਾ ਇੱਕ ਹਿੱਸਾ ਹੈ ਕਿ ਵੇਖੋ ਉਹਨਾਂ ਨੇ ਕੰਮ ਦੀ ਗੱਲ ਵੀ ਕੀਤੀ ਔਰ ਜਿਸ ਤਰ੍ਹਾਂ ਤੁਸੀਂ ਕਿਹਾ ਆਡੀਅੰਸ ਨੂੰ ਇੰਗੇਜ ਵੀ ਕੀਤਾ ਹੈ। ਔਰ ਇਹਦੇ ਵਾਸਤੇ ਵੀ ਸਰ ਤੁਹਾਨੂੰ ਕੋਈ ਮਿਹਨਤ ਚਾਹੀਦੀ। ਤੁਹਾਡੀ ਜਿਹੜੀ ਸੋਸ਼ਲ ਆਬਜ਼ਰਵੇਸ਼ਨ ਹੈ, ਸੋਸ਼ਲ ਆਬਜ਼ਰਵੇਸ਼ਨ ਹੈ ਨਾ, ਉਹ ਇੰਨੀ ਕਿ ਸਟਰੋਂਗ ਹੋਵੇ ਕਿ ਤੁਸੀਂ ਮੁਆਸ਼ਰੇ ਦੀ ਨਬਜ਼ ਤੇ ਹੱਥ ਰੱਖ ਕੇ ਉਥੋਂ ਕਹਿੰਦੇ ਨੇ ਕਿ ਵੀ ਹਾਸਾ ਜਾਂ ਕਾਮੇਡੀ ਉਹ ਹੁੰਦੀ ਹੈ ਕਿ ਜਿਹਨੂੰ ਨਿਚੋੜੇ ਦੇ ਵਿੱਚੋਂ ਅਥਰੂ ਨਿਕਲ ਆਉਣ।
ਦੇਖੋ ਜੀ, ਇਹ ਹੁਣ ਜਿਹੜਾ ਆਪਣਾ ਟੌਪਿਕ ਨਾ ਚੂਜ਼ ਕੀਤਾ ਕਿ ਫ- ਮੀਆਂ ਬੀਵੀ ਦਾ, ਇਹ ਮੀਆਂ ਬੀਵੀ ਅਹ, ਵੀ ਜਿਹੜੇ ਹੁੰਦੇ ਨਾ, ਇਹ ਫੈਮਿਲੀ, ਆਸਕਰ ਵਾਈਲਡ ਨੇ ਆਖਿਆ ਕਿ ਇਹ ਨਿਊਕਲੀਅਸ ਫੈਮਿਲੀ ਦਾ ਨਿਊਕਲੀਅਸ ਆਫ ਸੁਸਾਇਟੀ, ਤੇ ਮੀਆਂ ਬੀਵੀ ਦੇ ਉੱਤੇ ਜਿੰਨੇ ਜ਼ਿਆਦਾ ਲਤੀਫੇ ਨੇ, ਉਹ ਉਹਨਾਂ ਦੇ ਅੱਗੇ ਬਾਕੀ ਸਾਰੇ ਘੱਟ ਨੇ, ਥੋੜੇ ਨੇ।
ਹੂੰ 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 ਹਾਂ ਬਿਲਕੁਲ ਹੈ। ਔਰ ਲੇਕਿਨ ਤੇ ਤੁਹਾਡਾ ਇੰਤਖਾਬ ਫਿਰ ਦੁਬਾਰਾ ਮੈਂ ਕਹਾਂਗੀ ਆ ਦਸ ਆਊਟ ਆਫ ਦਸ ਤੇ ਬਹੁਤ ਅੱਛਾ ਹੈ।
ਬਹੁਤ ਮਜ਼ਾ ਹੈ।
ਤੇ ਬਾਕੀ ਸਾਡੇ ਵੇਖਣ ਨੂੰ ਵੀ ਅਸੀਂ ਅਹ, ਦੱਸਣਾ ਆਪਣੇ ਕਮੈਂਟ ਵਿੱਚ ਤੁਸੀਂ ਦੱਸਣਾ ਹੈ।
ਕਿਵੇਂ ਲੱਗਾ ਦੱਸਣਾ ਜ਼ਰੂਰ।
ਔਰ ਇਸ ਤਰ੍ਹਾਂ ਦੇ ਅਗਰ ਕੋਈ ਤੁਹਾਡੇ ਵੀ ਗਿਆਨੀ ਜਿਹੜੇ ਹੋਣ, ਜਿਹੜੇ ਗਿਆਨ ਦੇ ਨਾਲ ਨਾਲ ਥੋੜਾ ਜਿਹਾ ਕਾਮੇਡੀ ਦਾ ਤੜਕਾ ਵੀ ਲਾਉਂਦੇ ਹੋਣ, ਤੇ ਦੱਸੋ ਤਾਂ ਕਿ ਅਸੀਂ ਵੀ ਉਹਨਾਂ ਨੂੰ ਸੁਣੀਏ ਔਰ ਆਪਣੇ ਜਿਹੜੇ ਦੂਜੇ ਸਾਡੇ ਵੀਵਰਸ ਨੇ ਉਹਨਾਂ ਨਾਲ ਸਾਂਝਾ ਕਰੀਏ।
ਫਨ ਵੀ ਕ੍ਰੀਏਟ ਕਰਦੇ ਹੋਣ, ਆਪਣਾ ਖਿਆਲ ਤੇ ਧਿਆਨ ਰੱਖਣਾ। ਚੜ੍ਹਦੀ ਕਲਾ ਚ ਰਹੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।